ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇੱਕ ਲੋੜਵੰਦ ਪਰਿਵਾਰ ਪਿੰਡ ਅਰਨੀ ਵਾਲੇ ਤੋਂ ਔਰ ਲੜਕੇ ਦੀ ਜਿਹੜੀ ਬਰਾਤ ਉਹ ਮਲੋਟ ਸਾਈਡ ਤੋਂ ਆਈ ਹੈ। ਅਰਨੀ ਵਾਲੇ ਤੋਂ ਜਿਹੜਾ ਸਾਡੇ ਇੱਕ ਵੀਰ ਹੈ ਵਿੱਕੀ ਜੀ, ਜਿਨ੍ਹਾਂ ਨੇ ਇਹ ਪਰਿਵਾਰ ਬਾਰੇ ਸਾਨੂੰ ਜਾਣਕਾਰੀ ਦਿੱਤੀ ਸੀ। ਪਰਿਵਾਰ ਲੋੜਵੰਦ ਸੀਗਾ, ਪਰ ਸਾਡੇ ਜਿੰਨੇ ਵੀ ਸੰਸਥਾ ਦੇ ਮੈਂਬਰ ਆ, ਭਰਾਵਾਂ ਦੇ ਸਹਿਯੋਗ ਨਾਲ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਸਾਹਿਬ ਪੰਜਾਬ ਉਹ ਵੀ ਪਹੁੰਚੇ ਆ, ਸਾਡੇ ਹੋਰ ਵੀ ਵੀਰ ਸਾਰੇ ਪਹੁੰਚੇ, ਜਿਨ੍ਹਾਂ ਵੱਲੋਂ ਇਸ ਪਰਿਵਾਰ ਨੂੰ ਡੋਨੇਸ਼ਨ ਦੇ ਕੇ ਔਰ ਲੜਕੀ ਦਾ ਜਿਹੜਾ ਆਨੰਦ ਕਾਰਜ ਸਫਲ ਕੀਤਾ ਗਿਆ। ਪ੍ਰਮਾਤਮਾ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ੇ, ਜਿਨ੍ਹਾਂ ਵੱਲੋਂ ਇਸ ਪਰਿਵਾਰ ਵਾਸਤੇ, ਇਸ ਲੜਕੀ ਵਾਸਤੇ, ਕੰਨਿਆ ਵਾਸਤੇ ਮਾਇਆ ਦੀ ਸੇਵਾ ਆਈ ਹੈ ਜਾਂ ਹੋਰ ਵੀ ਸਮਾਨ ਆਇਆ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਵੀਰੋ, ਇਸੇ ਤਰ੍ਹਾਂ ਆਪਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹੀਏ, ਕਿਉਂਕਿ ਲੋੜਵੰਦ ਪਰਿਵਾਰ ਹੀ ਸੰਸਥਾਵਾਂ ਕੋਲੇ ਪਹੁੰਚ ਕੇ ਵਿਆਹ ਵਾਸਤੇ ਅਰਜੀ ਲਾਉਂਦਾ ਹੈ। ਪਰ ਅਸੀਂ ਕਦੇ ਵੀ ਦਾਜ ਹਦੇਜ ਨਹੀਂ ਕਿਤੇ ਮੰਗ ਕੀਤੀ, ਨਾ ਅਸੀਂ ਦਿੱਤਾ। ਪਰ ਜਿਹੜੇ ਅਸੀਂ ਪੋਸਟ ਪਾਉਣ ਤੋਂ ਬਾਅਦ ਕੋਈ ਵੀ ਸੱਜਣ ਹੋਵੇ, ਕੋਈ ਬੈੱਡ ਦੇ ਜਾਵੇ ਜਾਂ ਕੋਈ ਕੁਛ ਵੀ ਦੇ ਜਾਵੇ, ਪੱਖਾ ਦੇ ਜਾਵੇ, ਉਹ ਕੰਨਿਆ ਨੂੰ ਜੋ ਵੀ ਚੀਜ਼ ਦੇ ਜਾਵੇ, ਉਹ ਲੜਕੀ ਵਾਸਤੇ ਹੁੰਦਾ ਵਾ। ਅਸੀਂ ਇਕੱਲਾ ਰੋਟੀ ਪਾਣੀ ਦਾ ਅਰੇਂਜਮੈਂਟ ਕਰੀਦਾ, ਇਹ ਸਾਰੇ ਵੀਰਾਂ ਦੇ ਸਹਿਯੋਗ ਨਾਲ ਹੋ ਜਾਂਦਾ। ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਸਾਰੇ ਹੋਰ ਵੀ ਸਾਡੇ ਜਿੰਨੇ ਵੀ ਅਹ, ਸਾਡੇ ਮੈਂਬਰ ਆ ਐਨਜੀਓ ਦੇ, ਯੂਨੀਅਨ ਦੇ ਨਾਲ ਸਾਡੀ ਇਹ ਐਨਜੀਓ ਵੀ ਬਹੁਤ ਅਹ, ਸਮੇਂ ਤੋਂ ਕੰਮ ਕਰਦੀ ਹੈ। ਜਿਹੜਾ ਲੋੜਵੰਦ ਪਰਿਵਾਰਾਂ ਦੀਆਂ ਬੇਟੀਆਂ ਦੀਆਂ ਸ਼ਾਦੀਆਂ ਅਸੀਂ ਇੱਥੇ ਜੋ ਸਮੇਂ-ਸਮੇਂ ਤੇ ਸਾਡੇ ਸੰਸਥਾ ਕਰਾਉਂਦੀ ਆ। ਨਾ- ਨਾਲ ਹੀ ਜਿਹੜੇ ਪਰਿਵਾਰ ਕਈ ਸਾਡੇ ਵੀਰ ਜੋ ਬਿਮਾਰੀ ਅਹ, ਬਿਮਾਰ ਹੁੰਦੇ ਆ, ਇਲਾਜ ਦੇ ਯੋਗ ਨਹੀਂ ਹੁੰਦੇ, ਉਹਨਾਂ ਦਾ ਵੀ ਇਲਾਜ ਅਹ, ਅਸੀਂ ਜੋ ਸਾਡੇ ਪਹੁੰਚ ਕਰਦਾ ਸੰਸਥਾ ਤੱਕ, ਉਹ ਵੀ ਕਰਾਉਂਦੇ ਰਹਿੰਦੇ ਆ। ਜਿਹੜੇ ਪਰਿਵਾਰ ਰਾਸ਼ਨ ਵੀ, ਅਹ, ਜਿਨ੍ਹਾਂ ਨੂੰ ਲੋੜ ਹੁੰਦੀ ਆ, ਉਹਨਾਂ ਨੂੰ ਰਾਸ਼ਨ ਵੀ ਮੁਹੱਈਆ ਕਰਾਇਆ ਜਾਂਦਾ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਜਿੰਨੇ ਵੀ ਸਾਡੇ ਐਨਜੀਓ ਦੇ ਜਾਂ ਯੂਨੀਅਨ ਦੇ ਵੀਰ ਆ, ਸਾਰਿਆਂ ਤੇ ਅਹ, ਚੜ੍ਹਦੀ ਕਲਾ ਕਰੇ ਤੇ ਇਹ ਜਿਹੜੇ ਜਿਹੜੇ ਅਹ, ਆਪਦਾ ਹਿੱਸਾ ਪਾਉਂਦੇ ਆ, ਦਸਵੰਧ ਕੱਢਦੇ ਆ, ਉਹਨਾਂ ਦੀ ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਨਾਲ ਹੀ ਬਲੱਡ ਕੈਂਪ ਜੋ ਅਹ, ਇਸ ਇਲਾਕੇ ਦੇ ਸਮੇਂ ਅਹ, ਇੱਥੇ ਅਸੀਂ ਸਮੇਂ-ਸਮੇਂ ਤੇ ਲਾਉਂਦੇ ਰਹਿੰਦੇ ਆ। ਜੇ ਕਿਸੇ ਵੀਰ ਨੂੰ ਬਲੱਡ ਦੀ ਲੋੜ ਹੋਵੇ, ਅਹ, ਜਲਾਲਾਬਾਦ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਫਰੀਦਕੋਟ, ਤਾਂ ਸਾਡੇ ਨਾਲ ਉਹ ਵੀ ਸੰਪਰਕ ਕਰਕੇ ਮੇਰੇ ਵੀਰ ਨਾਲ ਜਾਂ ਸਾਡੇ ਮੈਂਬਰਾਂ ਜਿਨ੍ਹਾਂ ਨਾਲ ਵੀ ਸਾਡੇ ਨਾਲ ਸੰਪਰਕ ਕਰਕੇ ਅਸੀਂ ਉਹ ਵੀ ਅਹ, ਉਹਨਾਂ ਨੂੰ ਮੁਹੱਈਆ ਕਰਾਉਣੇ ਆ। ਤੇ ਸਾਡੇ ਵੀਰਾਂ ਨੂੰ ਤੇ ਖਾਸ ਕਰ ਸਾਡੇ ਪ੍ਰਧਾਨ ਜੀ ਨੂੰ ਮਹਾਰਾਜ ਬਲ ਬਖਸ਼ੇ ਤੇ ਇਹਨੂੰ ਵੀ ਵੱਧ ਚੜ੍ਹ ਕੇ ਕਾਂ ਅਗਾਂਹ ਆਉਣ ਵਾਲੇ ਟਾਈਮ 'ਚ ਜਿਹੜਾ ਇਹ ਸ਼ੁਭ ਕਾਰਜ ਜਿਹੜਾ ਇਹ ਕਰਦੇ ਰਹਿਣ ਤੇ ਸਾਡੀ ਯੂਨੀਅਨ ਤੇ ਸਾਡੇ ਜਿਹੜੇ ਐਨਜੀਓ ਆ, ਇਹ ਵੱਧ ਚੜ੍ਹ ਕੇ ਇਹਨਾਂ ਕੰਮਾਂ ਲਈ ਸ- ਭਾਗ ਲੈਣ ਤੇ ਜਿਹੜਾ ਵਾਹਿਗੁਰੂ ਇਹਨਾਂ ਦੀ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ।
ਸਾਡਾ ਇਹੀ ਬੇਨਤੀ ਹੈ ਸਾਡੇ ਜਿਹੜੇ ਮੈਂਬਰ ਸਾਹਿਬਾਨ ਹੈ ਔਰ ਸ਼ਹਿਰ ਵਾਸੀ ਹੈ ਕਿ ਇਸ ਤਰੀਕੇ ਦੀ ਸੇਵਾ ਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਅ, ਕਿਉਂਕਿ ਅਸੀਂ ਆਮ ਤੌਰ ਤੇ ਦੇਖਦੇ ਹਾਂ ਵੀ ਜਦੋਂ ਸਾਡੇ ਕੋਲ ਸੋਸ਼ਲ ਮੀਡੀਆ ਤੇ ਕੋਈ ਮੈਸੇਜ ਆਉਂਦਾ ਤਾਂ ਅਸੀਂ ਉਹਦੇ ਤੇ ਬਲੀਫ ਨਹੀਂ ਕਰਦੇ, ਕਿ ਆਪਾਂ ਕਹਿੰਦੇ ਉਹ ਫੇਕ ਹੋ ਸਕਦਾ ਹੈ। ਪਰ ਜਦੋਂ ਸ਼ਹਿਰ ਦੇ ਵਿੱਚ ਤੁਹਾਨੂੰ ਇਹੋ ਜਿਹੀ ਸੇਵਾ ਦਾ ਮੌਕਾ ਮਿਲਦਾ ਤਾਂ ਤੁਸੀਂ ਆਪ ਆਪਣੇ ਹੱਥੀਂ ਇਹ ਸੇਵਾ ਦਾ ਕਾਰਜ ਕਰ ਸਕਦੇ ਹੋ, ਅ, ਜਿਸ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਇਹ ਕੋਈ ਧੋਖਾਧੜੀ ਵਾਲਾ ਕੰਮ ਨਹੀਂ ਹੈ। ਆਮ ਤੌਰ ਤੇ ਜਿੱਦਾਂ ਆਨਲਾਈਨ ਜਾਂ ਸਾਈਬਰ ਫਰਾਡ ਹੋ ਰਹੇ ਹੈ, ਤਾਂ ਕਈ ਸੇਵਾ ਦੇ ਨਾਮ ਤੇ ਫਰਾਡ ਵੀ ਚੱਲ ਰਹੇ ਹੈ, ਤਾਂ ਇਹੋ ਜਿਹੇ ਫਰਾਡ ਤੋਂ ਬਚਣਾ ਚਾਹੀਦਾ ਹੈ ਔਰ ਜਿਹੜੀ ਅਸਲੀ ਸੇਵਾ ਹੈ ਉਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ।
ਆਪਦੇ ਹੱਥੀਂ ਕਰਕੇ।
ਤਾਂ ਆਪਦੇ ਹੱਥੀਂ ਜਦੋਂ ਤੁਸੀਂ ਸੇਵਾ ਕਰੋਗੇ ਤਾਂ ਤੁਹਾਨੂੰ ਪਤਾ ਹੋਏਗਾ ਕਿ ਜਿਹੜਾ ਤੁਸੀਂ ਦਾਨ ਕਰ ਰਹੇ ਹੋ ਉਹ ਕਿਸ ਜਗ੍ਹਾ ਲੱਗ ਰਿਹਾ ਹੈ ਔਰ ਉਸ ਦਾ ਤੁਹਾਨੂੰ ਫਲ ਜ਼ਰੂਰ ਮਿਲੇਗਾ।